ਹੈਲੋ ਜੀ, ਤੁਹਾਡਾ ਸਾਰਿਆਂ ਦਾ Paramjit di rasoi ਵਿੱਚ ਸਵਾਗਤ ਹੈ। ਅੱਜ ਮੈਂ ਤੁਹਾਡੇ ਲਈ ਲੈ ਕੇ ਆਈ ਹਾਂ ਮੂੰਗੀ ਦੀ ਪੰਜੀਰੀ ਤੇ ਆਓ ਅਸੀਂ ਇਹਨੂੰ ਬਣਾਉਣਾ ਸ਼ੁਰੂ ਕਰੀਏ। ਬਹੁਤ ਹੀ ਆਸਾਨ ਹੈ ਮੂੰਗੀ ਦੀ ਪੰਜੀਰੀ ਬਣਾਉਣੀ ਘਰ ਦੇ ਵਿੱਚ। ਤੇ ਸਭ ਤੋਂ ਪਹਿਲਾਂ ਅਸੀਂ ਲੈ ਲਵਾਂਗੇ ਮੂੰਗੀ। ਇੱਥੇ ਅਸੀਂ ਭੁੱਜੀ ਹੋਈ 1 ਕਿਲੋ ਮੂੰਗੀ ਲਈ ਹੈ। ਭੁੱਜੀ ਹੋਈ ਮੂੰਗੀ ਨੂੰ ਅਸੀਂ ਪੀਸ ਕੇ ਤਿਆਰ ਕਰ ਲਿਆ ਹੈ। 1 ਕਿਲੋ ਅਸੀਂ ਮੂੰਗੀ ਲੈ ਲਵਾਂਗੇ। ਨਾਲ ਅਸੀਂ ਇਹਦੇ ਲਵਾਂਗੇ ਡਰਾਈ ਫਰੂਟ, ਜਿਹੜਾ ਜਿਹੜਾ ਤੁਹਾਨੂੰ ਪਸੰਦ ਹੈ, ਕਾਜੂ, ਬਦਾਮ, ਸੋਗੀ, ਚਾਰੇ ਮਗਜ਼, ਗੋਲਾ ਲੈ ਲਿਆ ਹੈ ਅਸੀਂ ਨਾਰੀਅਲ ਦਾ, ਤੇ ਨਾਲ ਅਸੀਂ ਲਿਆ ਹੈ ਬੇਸਨ ਤੇ ਨਾਲ ਪੀਸੀ ਹੋਈ ਖੰਡ। 1 ਕਿਲੋ ਮੂੰਗੀ ਦੇ ਪਿੱਛੇ ਆਪਾਂ 250 ਗ੍ਰਾਮ ਬੇਸਨ ਲਵਾਂਗੇ ਤੇ ਨਾਲ ਅਸੀਂ ਪੀਸੀ ਹੋਈ ਖੰਡ ਲੈ ਲਵਾਂਗੇ ਤੇ ਫਿਰ ਇਹਨੂੰ ਹੁਣ ਅਸੀਂ ਬਣਾਉਣਾ ਸ਼ੁਰੂ ਕਰਾਂਗੇ। ਪੀਸੀ ਹੋਈ ਖੰਡ ਦੀ ਜਗ੍ਹਾ ਤੇ ਤੁਸੀਂ ਸ਼ੱਕਰ ਵੀ ਲੈ ਸਕਦੇ ਹੋ ਤੇ ਗੁੜ ਵੀ ਲੈ ਸਕਦੇ ਹੋ ਤੇ ਆਪਣੀ ਮਰਜ਼ੀ ਨਾਲ ਤੁਸੀਂ ਦੇਖ ਲਵੋ ਜੋ ਤੁਹਾਨੂੰ ਪਸੰਦ ਹੈ। ਗੈਸ ਦੇ ਉੱਤੇ ਅਸੀਂ ਕੜਾਹੀ ਰੱਖ ਦੇਵਾਂਗੇ। ਇੱਕ ਵਾਰ ਅਸੀਂ ਕੜਾਹੀ ਨੂੰ ਪੌਣੀ ਦੇ ਨਾਲ ਸਾਫ਼ ਕਰ ਲੈਂਦੇ ਹਾਂ ਤੇ ਇਹਦੇ ਵਿੱਚ ਅਸੀਂ ਪਾ ਲਵਾਂਗੇ ਦੇਸੀ ਘਿਓ। ਘਿਓ ਪਾਉਣ ਤੋਂ ਬਾਅਦ ਅਸੀਂ ਪਹਿਲਾਂ ਨਾ ਬੇਸਨ ਪਾਵਾਂਗੇ, ਬੇਸਨ ਨੂੰ ਭੁੰਨਾਂਗੇ, ਕਿਉਂਕਿ ਜਿਹੜੀ ਸਾਡੀ ਮੂੰਗੀ ਹੈ ਉਹ ਪਹਿਲਾਂ ਤੋਂ ਹੀ ਭੁੱਜੀ ਹੋਈ ਹੈ। ਉਹਨੂੰ ਅਸੀਂ ਭੁੰਨ ਕੇ ਪੀਸ ਕੇ ਤਿਆਰ ਕੀਤਾ ਹੈ, ਪਰ ਜਿਹੜਾ ਬੇਸਨ ਹੈ ਇਹਨੂੰ ਥੋੜ੍ਹਾ ਟਾਈਮ ਲੱਗੇਗਾ। ਇਸ ਕਰਕੇ ਪਹਿਲਾਂ ਅਸੀਂ ਬੇਸਨ ਪਾ ਦੇਵਾਂਗੇ ਕੜਾਹੀ ਦੇ ਵਿੱਚ ਤੇ ਲਗਾਤਾਰ ਕੜਛੀ ਚਲਾਉਂਦੇ ਰੱਖਾਂਗੇ। ਬੇਸਨ ਨੂੰ ਆਪਾਂ ਲਾਲ ਹੋਣ ਤੱਕ ਭੁੰਨ ਕੇ ਤਿਆਰ ਕਰਾਂਗੇ। ਦੇਖੋ, ਜਿਹੜਾ ਇੱਧਰ ਬੇਸਨ ਹੈ ਇਹ ਲਾਲ ਹੋਣਾ ਸ਼ੁਰੂ ਹੋ ਗਿਆ ਹੈ। ਬੇਸਨ ਸਾਡਾ ਭੁੱਜ ਕੇ ਤਿਆਰ ਹੈ ਤੇ ਹੁਣ ਅਸੀਂ ਇਹਦੇ ਵਿੱਚ ਪੀਸੀ ਹੋਈ ਮੂੰਗੀ ਪਾ ਦੇਵਾਂਗੇ। ਬੇਸਨ ਜਦੋਂ ਲਾਲ ਹੋ ਜਾਏ ਫਿਰ ਅਸੀਂ ਮੂੰਗੀ ਪਾਣੀ ਹੈ ਤੇ ਮੂੰਗੀ ਅਸੀਂ ਇੱਥੇ ਭੁੱਜੀ ਹੋਈ ਲਈ ਹੈ। ਤੇ ਜੇ ਤੁਹਾਡੀ ਮੂੰਗੀ ਭੁੱਜੀ ਹੋਈ ਨਹੀਂ ਹੈ, ਤੁਸੀਂ ਉਹਨੂੰ ਵੱਖਰਾ ਪਹਿਲਾਂ ਘਿਓ ਦੇ ਵਿੱਚ ਭੁੰਨੋ। ਜੇ ਭੁੱਜੀ ਹੋਈ ਹੈ ਤੇ ਫਿਰ ਤੁਸੀਂ ਉਹਨੂੰ ਜਦੋਂ ਬੇਸਨ ਥੋੜ੍ਹਾ ਲਾਲ ਹੋ ਜਾਵੇ ਫਿਰ ਉਹਦੇ ਨਾਲ ਪਾ ਲਵੋ। ਤੇ ਇਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਘਿਓ ਹੋਰ ਪਾ ਦੇਵਾਂਗੇ, ਘਿਓ ਥੋੜ੍ਹਾ ਘੱਟ ਲੱਗਦਾ ਹੈ। ਤੇ ਲਗਾਤਾਰ ਆਪਾਂ ਕੜਛੀ ਚਲਾਉਂਦੇ ਰੱਖਾਂਗੇ ਤੇ ਇਹਨੂੰ ਆਪਾਂ ਭੁੰਨ ਕੇ ਤਿਆਰ ਕਰਾਂਗੇ। ਘਿਓ ਪਾਉਣ ਤੋਂ ਬਾਅਦ ਅਸੀਂ ਇਹਨੂੰ ਮਿਕਸ ਕਰ ਲੈਂਦੇ ਹਾਂ ਤੇ ਇਹਨੂੰ ਅਸੀਂ ਲਾਲ ਹੋਣ ਤੱਕ ਪਕਾ ਲਵਾਂਗੇ। ਤੇ ਇੱਧਰ ਦੇਖੋ, ਜਿਹੜੀ ਸਾਡੀ ਮੂੰਗੀ ਹੈ ਇਹਦਾ ਕਲਰ ਚੇਂਜ ਹੋਣਾ ਸ਼ੁਰੂ ਹੋ ਗਿਆ ਹੈ। ਜਦੋਂ ਅਸੀਂ ਭੁੱਜੀ ਹੋਈ ਮੂੰਗੀ ਪਾਉਂਦੇ ਹਾਂ ਪੰਜੀਰੀ ਬਣਾਉਣ ਦੇ ਲਈ ਤੇ ਇਹਨੂੰ ਜ਼ਿਆਦਾ ਟਾਈਮ ਨਹੀਂ ਲੱਗਦਾ ਹੈ, ਥੋੜ੍ਹਾ ਟਾਈਮ ਹੀ ਲੱਗਦਾ ਹੈ। ਤੇ ਇੱਧਰ ਕਲਰ ਚੇਂਜ ਹੋਣ ਤੇ ਅਸੀਂ ਇਹਦੇ ਵਿੱਚ ਪਾਵਾਂਗੇ ਸਾਰੇ ਆਪਣੇ ਡਰਾਈ ਫਰੂਟ। ਇੱਧਰ ਜਿਹੜੀ ਸਾਡੀ ਮੂੰਗੀ ਹੈ ਭੁੱਜ ਹੋ ਚੁੱਕੀ ਹੈ ਤੇ ਹੁਣ ਅਸੀਂ ਇਹਦੇ ਵਿੱਚ ਡਰਾਈ ਫਰੂਟ ਪਾ ਦਿੰਦੇ ਹਾਂ, ਬਦਾਮ, ਕਾਜੂ ਤੇ ਨਾਲ ਹੀ ਅਸੀਂ ਪਾ ਦੇਵਾਂਗੇ ਮਗਜ਼। ਤੇ ਇਹ ਆਪਾਂ ਤਿੰਨੇ ਚੀਜ਼ਾਂ ਪਾਈਆਂ ਹੈ, ਬਦਾਮ, ਕਾਜੂ ਤੇ ਮਗਜ਼। ਜਿਹੜੀ ਸੋਗੀ ਆ ਉਹ ਅਸੀਂ ਬਾਅਦ ਵਿੱਚ ਪਾਵਾਂਗੇ। ਪਹਿਲਾਂ ਇੱਕ ਵਾਰ ਅਸੀਂ ਇਹ ਵਾਲਾ ਡਰਾਈ ਫਰੂਟ ਨੂੰ ਮਿਕਸ ਕਰ ਲੈਂਦੇ ਹਾਂ। ਜੇ ਅਸੀਂ ਸੋਗੀ ਵੀ ਨਾਲ ਪਾ ਦੇਵਾਂਗੇ ਤੇ ਜਿਹੜੀ ਸਾਡੀ ਸੋਗੀ ਆ ਉਹ ਛੇਤੀ ਸੜ ਜਾਏਗੀ, ਕਿਉਂਕਿ ਇਹ ਸਾਡਾ ਮਟੀਰੀਅਲ ਬਹੁਤ ਜ਼ਿਆਦਾ ਗਰਮ ਹੈ ਤੇ ਸੋਗੀ ਨੂੰ ਅਸੀਂ ਬਾਅਦ ਵਿੱਚ ਪਾਵਾਂਗੇ। ਪਹਿਲਾਂ ਅਸੀਂ ਬਦਾਮ ਕਾਜੂ ਨੂੰ ਭੁੰਨ ਲੈਂਦੇ ਹਾਂ।
ਹੁਣ ਆਪਾਂ ਸੋਗੀ ਪਾ ਦੇਵਾਂਗੇ। ਸੋਗੀ ਨੂੰ ਹਲਕਾ ਜਿਹਾ ਭੁੰਨਣ ਤੋਂ ਬਾਅਦ ਫਿਰ ਅਸੀਂ ਇਹਦੇ ਵਿੱਚ ਪਾਵਾਂਗੇ ਨਾਰੀਅਲ ਦਾ ਬੁਰਾਦਾ। ਤੁਸੀਂ ਨਾਰੀਅਲ ਦਾ ਬੁਰਾਦਾ ਵੀ ਪਾ ਸਕਦੇ ਹੋ ਤੇ ਜਿਹੜਾ ਗੋਲਾ ਹੁੰਦਾ ਹੈ, ਉਹਨੂੰ ਵੀ ਕੱਦੂਕਸ ਕਰਕੇ ਪਾ ਸਕਦੇ ਹੋ। ਇੱਥੇ ਅਸੀਂ ਨਾਰੀਅਲ ਦਾ ਬੁਰਾਦਾ ਲਿਆ ਹੈ। ਨਾਰੀਅਲ ਦਾ ਬੁਰਾਦਾ ਪਾਉਣ ਤੋਂ ਬਾਅਦ ਅਸੀਂ ਇਹਨੂੰ ਮਿਕਸ ਕਰ ਲਵਾਂਗੇ। ਤੁਸੀਂ ਆਪਣੇ ਹਿਸਾਬ ਦੇ ਨਾਲ, ਜੇ ਤੁਸੀਂ ਘੱਟ ਵੱਧ ਡਰਾਈ ਫਰੂਟ ਪਸੰਦ ਕਰਦੇ ਹੋ, ਤੁਸੀਂ ਪਾ ਸਕਦੇ ਹੋ। ਸਾਰਾ ਡਰਾਈ ਫਰੂਟ ਮਿਕਸ ਕਰਨ ਤੋਂ ਬਾਅਦ ਆਪਾਂ ਇਹਨੂੰ ਥੋੜ੍ਹੀ ਦੇਰ ਪਕਾਵਾਂਗੇ। ਥੋੜ੍ਹੀ ਦੇਰ ਬਾਅਦ ਅਸੀਂ ਗੈਸ ਨੂੰ ਬੰਦ ਕਰ ਦੇਵਾਂਗੇ ਤੇ ਜਿਹੜਾ ਸਾਡਾ ਕੜਾਈ ਵਾਲਾ ਮਟੀਰੀਅਲ ਹੈਗਾ, ਇਹਨੂੰ ਅਸੀਂ ਇੱਕ ਪਰਾਤ ਦੇ ਵਿੱਚ ਕੱਢ ਲਵਾਂਗੇ ਤੇ ਠੰਡਾ ਹੋਣ ਲਈ ਰੱਖ ਦੇਵਾਂਗੇ, ਕਿਉਂਕਿ ਇਹਦੇ ਵਿੱਚ ਜਿਹੜੀ ਆਪਾਂ ਖੰਡ ਮਿਕਸ ਕਰਨੀ ਹੈ, ਉਹ ਅਸੀਂ ਪਰਾਤ ਦੇ ਵਿੱਚ ਕੱਢ ਕੇ ਹੀ ਮਿਕਸ ਕਰਾਂਗੇ। ਹੁਣ ਅਸੀਂ ਪਰਾਤ ਦੇ ਵਿੱਚ ਆਪਣੀ ਜਿਹੜੀ ਮੂੰਗੀ ਵਾਲੀ ਪੰਜੀਰੀ ਹੈਗੀ, ਇਹਨੂੰ ਕੱਢ ਲੈਂਦੇ ਹਾਂ ਤੇ ਪਰਾਤ ਵਿੱਚ ਕੱਢ ਕੇ ਅਸੀਂ ਇਹਦੇ ਵਿੱਚ ਮਿੱਠਾ ਮਿਕਸ ਕਰਾਂਗੇ। ਤੁਸੀਂ ਖੰਡ ਦੀ ਜਗ੍ਹਾ ਤੇ ਸ਼ੱਕਰ ਵੀ ਪਾ ਸਕਦੇ ਹੋ, ਇੱਕ ਦੇਸੀ ਖੰਡ ਆਉਂਦੀ ਹੈ, ਤੁਸੀਂ ਉਹ ਵੀ ਪਾ ਸਕਦੇ ਹੋ, ਜਾਂ ਤੁਸੀਂ ਗੁੜ ਜਿਹੜਾ ਹੁੰਦਾ ਉਹਨੂੰ ਕੁੱਟ ਕੇ ਬਰੀਕ ਕਰ ਲਵੋ ਤੇ ਗੁੜ ਪਾ ਲਵੋ। ਤੇ ਇੱਥੇ ਅਸੀਂ ਜੇ 1 ਕਿਲੋ ਮੂੰਗੀ ਲਈ ਸੀਗੀ ਤੇ ਉਹਦੇ ਵਿੱਚ ਆਪਾਂ ਘੱਟੋ ਘੱਟ 400 ਗ੍ਰਾਮ ਦੇ ਕਰੀਬ ਖੰਡ ਪਾਣੀ ਹੈ। 1 ਕਿਲੋ ਮੂੰਗੀ, ਠੀਕ ਹੈ, ਉਹਦੇ ਵਿੱਚ ਆਪਾਂ 400 ਗ੍ਰਾਮ ਖੰਡ ਪਾ ਦਿੱਤੀ ਹੈ। ਖੰਡ ਆਪਾਂ ਘੱਟ ਹੀ ਰੱਖਣੀ ਹੈ, ਤੇਜ਼ ਨਹੀਂ ਰੱਖਣੀ ਹੈ। ਅੱਜ ਕੱਲ੍ਹ ਸਾਰੇ ਲੋਕ ਜਿਹੜਾ ਮਿੱਠਾ ਬਿਲਕੁਲ ਲਾਈਟ ਜਿਹਾ ਹੀ ਪਸੰਦ ਕਰਦੇ ਆ, ਤੇਜ਼ ਕੋਈ ਵੀ ਮਿੱਠਾ ਪਸੰਦ ਨਹੀਂ ਕਰਦਾ। ਤੇ ਇਹਨੂੰ ਆਪਾਂ ਹੁਣ ਮਿਕਸ ਕਰ ਲੈਂਦੇ ਹਾਂ। ਮਿਕਸ ਕਰਨ ਤੋਂ ਬਾਅਦ ਜੇ ਤੁਹਾਨੂੰ ਇਹਦੀਆਂ ਪਿੰਨੀਆਂ ਪਸੰਦ ਹੈਗੀਆਂ ਬਣਾਉਣੀਆਂ, ਤਾਂ ਤੁਸੀਂ ਇਹਦੇ ਵਿੱਚ ਥੋੜ੍ਹਾ ਜਿਹਾ ਹੋਰ ਘਿਓ ਪਾ ਲਓ ਗਰਮ ਕਰਕੇ ਤੇ ਤੁਸੀਂ ਪਿੰਨੀਆਂ ਵੱਟ ਲਵੋ। ਜੇ ਤੁਸੀਂ ਪਿੰਨੀਆਂ ਨਹੀਂ ਖਾਣੀਆਂ, ਤੁਸੀਂ ਇਹਨੂੰ ਐਜ਼ ਏ ਇੱਦਾਂ ਹੀ ਪੰਜੀਰੀ ਦੇ ਰੂਪ ਦੇ ਵਿੱਚ ਵੀ ਖਾ ਸਕਦੇ ਹੋ। ਜਿਹੜੀ ਸਾਡੀ ਮੂੰਗੀ ਦੀ ਪੰਜੀਰੀ ਹੈ, ਬਣ ਕੇ ਤਿਆਰ ਹੈ। ਵੀਡੀਓ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਜ਼ਰੂਰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਵੀਡੀਓ ਉੱਤੇ ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਮੂੰਗੀ ਦੀ ਪੰਜੀਰੀ ਕਿਸ ਤਰ੍ਹਾਂ ਦੀ ਲੱਗੀ ਹੈ। ਮਿਲਦੇ ਹਾਂ ਫਿਰ ਤੁਹਾਨੂੰ ਕੋਈ ਨਵੀਂ ਵੀਡੀਓ ਦੇ ਨਾਲ।